ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਤੇ। ਤੇ ਇਹ ਅਮਨ ਸਲਵਾਰ ਦੀਆਂ ਮੂਰੀਆਂ ਤੇ ਕਢਾਈ ਕਰ ਰਹੀ ਆ। ਇਹ ਸਲਵਾਰ ਬਣ ਚੁੱਕੀ ਦੀ, ਇਹਨੂੰ ਉਧੇੜ ਕੇ ਅਮਨ ਬਣਾਇਆ ਕਰਿਆ ਕਢਾਈ।
ਹਾਂ, ਦੇਖ ਕੇ।
ਹਾਂ, ਦੇਖੋ ਕਰੀਮ ਕਲਰ ਦੀ ਸਲਵਾਰ ਆ ਇਹ, ਜਿਹਦੇ ਤੇ ਆਹ ਫੁੱਲਾਂ ਦਾ ਰੰਗ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਆਹ ਦੇਖੋ ਥੱਲੇ, ਆਹ ਥੱਲੇ ਮੂਰੀਆਂ ਵੀ ਦਿਖ ਰਹੀਆਂ ਹੋਣਗੀਆਂ ਤੁਹਾਨੂੰ ਬਣੀ ਹੋਈਆਂ। ਆਹ ਦੇਖੋ ਬਣੀ ਹੋਈ ਸਲਵਾਰ ਆ ਇਹ। ਆਹ ਦੇਖੋ ਆਹ ਉਧੇੜੀ ਹੋਈ ਆ, ਮਤਲਬ ਤੁਸੀਂ ਬਣੀ ਹੋਈ ਸਲਵਾਰ ਤੇ ਵੀ ਕਢਾਈ ਕਰ ਸਕਦੇ ਹੋ। ਸੂਟ ਦੇ ਫਿੱਕੇ ਰੰਗ ਦੇ ਹਿਸਾਬ ਨਾਲ ਫੁੱਲ ਗੂੜੇ ਗੂੜੇ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ। ਆਹ ਦੇਖੋ 1 2 3 ਰੰਗ ਵਰਤੇ ਗਏ ਨੇ, ਉਸ ਤੋਂ ਬਾਅਦ ਰਿਪੀਟ ਕੀਤੇ ਗਏ ਨੇ। ਤੇ ਥੱਲੇ ਪੱਤੀਆਂ ਬਣਾਈਆਂ ਜਾਣਗੀਆਂ ਤੇ ਇਹ ਫੁੱਲਾਂ ਦੇ ਉੱਤੇ ਵੀ ਨੇ ਛੋਟੀਆਂ ਛੋਟੀਆਂ ਪੱਤੀਆਂ, ਉਹ ਬਣਾਈਆਂ ਜਾਣਗੀਆਂ। ਇੱਕ ਆਹ ਕਿਹੜਾ ਹੁੰਦਾ ਨਾਭੀ, ਕਿਹੜਾ ਹੁੰਦਾ ਇਹ ਮਹਿਰੂਨ, ਆਹ ਗੋਲਡਨ ਆ ਗਿਆ, ਸਕਾਈ ਬਲੂ ਆ ਗਿਆ। ਵੈਸੇ ਅੱਜ ਅਮਨ ਸਵੇਰੇ ਸਵੇਰੇ ਲੱਗ ਰਹੇ ਨੇ, ਇਹ ਦੇਣਾ ਸੂਟ ਜਲਦੀ, ਕਿਸੇ ਨੇ ਪ੍ਰੋਗਰਾਮ ਤੇ ਪਾਉਣਾ। ਅਮਨ ਇਹ ਕਿਹੜਾ ਕਲਰ ਆ, ਗ੍ਰੀਨ ਕਿਹੜਾ ਹੁੰਦਾ ਇਹ?
ਗੋਲਡਨ ਜਾਂ ਪਿਸ ਰੰਗ, ਹੋਰ ਹੀ ਰੰਗ ਹੈ ਇਹਦਾ।
ਆਹ ਗ੍ਰੀਨ ਆ ਇਹ, ਪਿਸਤਾ ਕਲਰ ਆ,
ਪਿਸਤਾ ਜਾਂ ਗੋਲਡਨ ਹੈ।
ਗੋਲਡਨ ਪਿਸਤਾ ਗ੍ਰੀਨ,
ਹੁਣ ਤਾਂ ਨਵੇਂ ਨਵੇਂ ਰੰਗ ਆਉਂਦੇ ਨੇ,
ਤਿੰਨ ਰੰਗਾਂ ਦਾ ਮਿਕਸ ਮਿਸ਼ਰਣ ਆ ਇਹ।
ਕੋਈ ਨਾਮ ਹੀ ਨਹੀਂ ਦੱਸ ਸਕਦੇ ਆਪਾਂ, ਕਿਸੇ ਕਿਸੇ ਰੰਗ ਦਾ ਤਾਂ ਨਾਮ ਹੀ ਨਹੀਂ ਪਤਾ ਹੁੰਦਾ ਵੀ ਕੀ ਰੰਗ ਕਹੀਏ ਇਹਨੂੰ।
ਕਈ ਵਾਰੀ ਸਿਲਾਈ ਦੇ ਵਿੱਚ ਨਹੀਂ ਕਿਹੋ ਜਿਹੇ ਰੰਗ ਆ ਜਾਂਦੇ ਨੇ, ਆਪਾਂ ਨੂੰ ਦੁਕਾਨ ਤੋਂ ਰੀਲ ਵੀ ਨਹੀਂ ਮਿਲਦੀ ਹੈ ਨਾ।
ਹੋਰ।
ਕੱਲ੍ਹ ਦੇਖ ਲਓ ਉਹ ਰੀਲ ਕਿੰਨੀ ਔਖੀ ਮਿਲੀ ਸੀਗੀ। ਦੇਖੋ ਜਿਹੜਾ ਉਹ ਥੱਲੇ ਪੱਤੀਆਂ ਬਣਾਈਆਂ ਗਈਆਂ ਨੇ ਨਾ, ਉਹਦੇ ਨਾਲ ਫੁੱਲ ਕੰਪਲੀਟ ਹੋ ਰਿਹਾ, ਕਿੰਨਾ ਸੋਹਣਾ ਲੱਗ ਰਿਹਾ। ਤੇ ਬਾਕੀ ਉਹਦੇ ਉੱਪਰ ਪੱਤੀਆਂ ਬਣਾਈਆਂ ਗਈਆਂ ਨੇ, ਸੋਹਣਾ ਤੇ ਨਵਾਂ ਡਿਜ਼ਾਈਨ ਆ ਇਹ। ਦੇਖ ਲਓ ਇੰਨੇ ਨਾਲ ਹੀ ਹੈ ਨਾ, ਜਿਵੇਂ ਇਹ ਸਾਫ਼ ਸੂਟ ਸੀਗਾ ਕਰੀਮ, ਜਿਵੇਂ ਮੂਰੀਆਂ ਤੇ ਕਢਾਈ ਕਰੀ ਆ, ਇੰਨੇ ਨਾਲ ਹੀ ਇਹ ਕਿੰਨੀ ਸੋਹਣੀ ਸਲਵਾਰ ਬਣ ਜੂਗੀ। ਆਪਣੇ ਸੂਟ ਤੇ ਵੀ ਕਢਾਈ ਆ,
Printed ਸੂਟ ਆ,
Printed ਆ,
ਕਮੀਜ਼ Printed ਹੈ ਇਹਦਾ, ਉਹਦੇ 'ਚ ਹੀ ਫੁੱਲ ਚੱਕ ਕੇ ਬਣਾਇਆ।
ਕਮੀਜ਼ ਤਾਂ ਨਹੀਂ ਆਇਆ,
ਆਇਆ ਹੈ।
ਉਹ ਵੀ ਦਿਖਾਈ ਫਿਰ ਆਪਾਂ ਦਿਖਾਵਾਂਗੇ ਵੀ ਮੈਚਿੰਗ ਕੀਤੀ ਆ ਇਹ। ਇਹ Printed ਸੂਟ ਦੇ ਉੱਤੇ ਡਿਜ਼ਾਈਨ ਬਣਿਆ ਹੋਇਆ, ਉਹਦੇ ਨਾਲ ਮੈਚਿੰਗ ਕੀਤੀ ਆ ਇਹ।
ਉਸੇ 'ਚ ਹੀ ਰੰਗ ਲੈਤੇ ਨੇ।
ਅੱਛਾ, ਉਹਦੇ ਇਹੀ ਰੰਗਾਂ ਦੇ ਡਿਜ਼ਾਈਨ ਸੀਗੇ।
ਪ੍ਰਿੰਟ ਇਹ ਰੰਗਾਂ ਦੇ ਹੀ ਆ।
ਮਤਲਬ ਇਹ ਜਿਹੜਾ Printed ਸੂਟ ਆ, ਉਹ ਵੀ ਕਰੀਮ ਹੋਊਗਾ।
ਹਾਂ,
ਇਹ ਸਾਫ਼ ਸਲਵਾਰ ਆ ਵੀ ਜਿਹੜੇ ਸੂਟ ਦੇ ਉੱਤੇ ਪ੍ਰਿੰਟ ਬਣਿਆ ਸੀ ਆ ਕਮੀਜ਼ ਦੇ ਉੱਤੇ ਇਹ ਡਿਜ਼ਾਈਨ ਸੀਗਾ, ਉਹ ਡਿਜ਼ਾਈਨ ਦੀ ਕਾਪੀ ਕਰਕੇ ਇਹ ਸਲਵਾਰ ਦੀ ਮੂਹਰੀਆਂ ਤੇ ਕਢਾਈ ਕੀਤੀ ਗਈ ਆ ਤਾਂ ਕਿ ਸੂਟ ਦੇ ਨਾਲ ਮੈਚਿੰਗ ਹੋ ਸਕੇ।
ਕਮੀਜ਼ ਕਮੀਜ਼ ਦੇ ਉੱਤੇ।
ਆਪਾਂ ਤੁਹਾਨੂੰ ਸੂਟ ਵੀ ਦਿਖਾਵਾਂਗੇ। ਦੇਖੋ ਪੱਤੀਆਂ ਦੇ ਨਾਲ ਕਿੰਨਾ ਸੋਹਣਾ ਲੱਗੀ ਜਾ ਰਿਹਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ ਸੀਗਾ ਵੀ ਆਪਾਂ ਤੁਹਾਨੂੰ ਸੂਟ ਵੀ ਦਿਖਾਵਾਂਗੇ ਤੇ ਫਿਰ ਤੁਸੀਂ ਦੱਸਿਓ ਵੀ ਸੂਟ ਦੇ ਨਾਲ ਕਿੰਨੀ ਕੁ ਮੈਚਿੰਗ ਹੋਈ ਹੈ ਇਹਦੀ। ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਪਹਿਲਾਂ ਅਸੀਂ ਡੇਲੀ ਵੀਡੀਓ ਪਾਉਂਦੇ ਹੁੰਦੇ ਸੀਗੇ, ਸਾਡੀ ਇਹੋ ਜਿਹੀ ਘੋਲ ਹੋਈ ਅਸੀਂ ਵੀਡੀਓ ਪਾਉਣੋਂ ਹਟ ਗਏ। ਹੁਣ ਸਾਡੀ ਕੋਸ਼ਿਸ਼ ਰਹੂਗੀ ਵੀ ਅਸੀਂ ਵੀਡੀਓ ਪਾਇਆ ਕਰੀਏ ਡੇਲੀ, ਨਹੀਂ ਤਾਂ ਘੱਟੋ ਘੱਟ ਇੱਕ ਦਿਨ ਛੱਡ ਕੇ। ਜਿਵੇਂ ਆਹ ਵੀਡੀਓ ਦੇ ਵਿੱਚ ਤਾਂ ਦੇਖਿਆ ਉਹਨਾਂ ਲਾਈਨਿੰਗ ਜਿਹੀ ਇੰਨੀ ਦਿਖ ਰਹੀ ਹੈ, ਜਿਵੇਂ ਐ ਲੱਗਦਾ ਦੇਖਾ ਜਿਵੇਂ ਕੋਟਰਾਈ ਦਾ ਹੋਵੇ।
ਕੋਟਰਾਈ ਨਹੀਂ, ਵੂਲਨ ਪਸ਼ਮੀਨਾ ਹੈ।
ਬੋਲਣ ਪਸ਼ਮੀਨਾ।
ਹਾਂ, ਲੂੰਜੇ ਨੇ ਇਹਦੇ ਤੇ।
ਪੁਰਾਣੇ ਟਾਈਮ 'ਚ ਹੁਣ ਇੰਨੇ ਕੱਪੜੇ ਹੁੰਦੇ ਸੀ ਇਹ ਇੰਨੇ ਤਰ੍ਹਾਂ ਦੇ?
ਨਾ।
ਪਹਿਲਾਂ ਤਾਂ ਉਹ ਹੁੰਦੇ ਸੀ, ਪਹਿਲਾਂ ਉਹ ਹੁੰਦੇ ਸੀ ਨਾ ਡੀ ਚੈਨਾ, ਹੋਰ ਕਿਆ, ਮੈਨੂੰ ਤਾਂ ਉਹੀ ਨਾ ਯਾਦ ਆ।
ਪਹਿਲਾਂ ਇੰਨੇ ਕਿੱਥੇ ਸੂਟ ਦੀ, ਪਤਾ ਨਹੀਂ ਕਿਹੜੇ ਕਿਹੜੇ। ਪਹਿਲਾਂ ਇੰਨੀ ਕੁਆਲਿਟੀ ਨਹੀਂ ਹੈਗੀ ਸੀ ਨਾ ਲੋਕ ਪਾਉਂਦੇ ਤੇ ਅੱਗੇ ਪੁਰਾਣੇ ਟਾਈਮ ਤਾਂ ਕਹਿੰਦੇ ਖੱਦਰ ਖੁੱਦਰ ਦੀ ਬਣਾ ਕੇ ਪਾਉਂਦੇ ਹੁੰਦੇ ਤੇ ਬੁੜੀਆਂ ਘਰੇ ਬੁਣਦੀਆਂ ਹੁੰਦੀਆਂ।
ਹਾਂ, ਪਹਿਲਾਂ ਤਾਂ ਬੁੜੀਆਂ ਦੋ ਦੋ ਤਿੰਨ ਤਿੰਨ ਬੁੜੀਆਂ ਨਾ ਇੱਕ ਨਾਲ ਦੇ ਵੀ ਸੂਟ ਪਾ ਲੈਂਦੇ ਤੇ ਹਨਾ।
ਹੁਣ ਵੀ ਹੁਣ ਟ੍ਰੈਂਡ ਹੋ ਗਿਆ ਉਹ ਚੀਜ਼।
ਦੁਬਾਰੇ ਚੱਲ ਪਿਆ।
ਹੂੰ।
ਇੱਕ ਜਿਵੇਂ ਇੱਕ ਥਾਨ ਲਿਆਂਦਾ, ਉਹ ਜੀ ਸਾਰੀਆਂ ਨੇ।
ਹਾਂ, ਉਹ ਆਏ ਵੀ ਸਾਰੇ ਟੱਬਰ ਦੇ ਇੱਕ ਥਾਂ 'ਚ ਬਣ ਜਾਂਦੇ ਤੇ।
ਪਹਿਲਾਂ ਬੰਦੇ ਵੀ ਪਾਉਂਦੇ ਹੁੰਦੇ ਸੀਗੇ।
ਹਾਂ, ਪਰ ਅਗਲਾ ਇੱਕ ਥਾਂ ਲਿਆਉਂਦਾ ਤੀ ਜਿਹੜਾ ਹੁਣ ਮੂਹਰੇ ਹੁੰਦਾ ਤੀ ਕਬੀਲਦਾਰੀ 'ਚ।
ਪਹਿਲਾਂ ਜਦੋਂ ਛੋਟੇ ਹੁੰਦੇ ਸੀ, ਅਸੀਂ ਇੱਕ ਵਿਆਹ 'ਚ ਗਏ ਸੀਗੇ, ਅਸੀਂ ਚਾਰ ਜਾਣੇ ਨੇ ਇੱਕ ਨਾਲ ਦੇ ਪੈਂਟ ਕਮੀਜ਼ ਪਾਏ ਸੀਗੇ।
ਹੁਣ ਵੀ ਐਂ ਪਾਉਂਦੇ ਨੇ, ਪਰ ਐ ਵੀ ਹੁਣ ਥੋੜਾ ਜਿਹਾ ਡਿਜ਼ਾਈਨ ਬਦਲ ਬਦਲ ਲੱਗੇ।
ਬਸ ਉਹ ਥੋੜਾ ਜਿਹਾ ਹੁਣ ਡਰੈਸ ਕੋਡ ਜਿਹਾ ਬਣ ਗਿਆ, ਜਿਵੇਂ ਵਿਆਹਾਂ ਦੇ ਵਿੱਚ ਹੈ ਨਾ,
ਹਾਂ,
ਵੀ ਇੱਕ ਨਾਲ ਦੇ ਕੱਪੜੇ ਇੱਕ ਰੰਗ ਦੇ।
ਹੁਣ ਐ ਇੱਕ ਰੰਗ ਦੇ ਪਾ ਲੈਂਦੇ ਨੇ।
ਹਾਂ, ਡਿਜ਼ਾਈਨ ਵਨ ਹੋ ਅੱਡੋ ਅੱਡ ਹੋ ਜਾਂਦਾ, ਚਾਹੇ ਰੰਗ ਇੱਕ ਹੋ ਜਾਂਦਾ।
ਹਾਂ, ਬਹੁਤ ਤਾਂ ਸੇਮ ਵੀ ਪਾਉਂਦੇ ਨੇ।
ਹਾਂ, ਇੱਕ ਘਰ ਦੇ ਸੇਮ ਪਾ ਲੈਂਦੇ ਹੋਣਗੇ।
ਜਿਹੜੀਆਂ ਉੱਪਰ ਪੱਤੀਆਂ ਨੇ ਛੋਟੀਆਂ ਛੋਟੀਆਂ, ਉਹ ਵੀ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ। ਇਹ ਅਮਨ ਕਿੰਨਾ ਤੇ 2 ਨੰਬਰ ਟਾਂਕੇ ਤੇ ਲਾ ਰਹੀ ਆ?
ਹਾਂ।
ਟਾਂਕਾ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਆਪਾਂ ਨੇ ਕਈ ਵੀਡੀਓ ਦੇ ਵਿੱਚ ਦੱਸਿਆ ਹੋਇਆ ਵੀ ਆਪਾਂ ਗੋਡਾ ਪ੍ਰੈਸ ਕਰਦੇ ਆ ਨੀਚੋਂ ਸੱਜਾ ਗੋਡਾ, ਉਹਦੇ ਨਾਲ ਆ ਉੱਤੇ ਘੜੀ ਲੱਗੀ ਹੋਈ ਆ, ਜਿਵੇਂ ਸੂਈਆਂ ਦੇ ਵਿੱਚ ਕਾਂਟਾ ਨਹੀਂ ਹੁੰਦਾ ਕਾਂਟਾ, ਉਹ 0 ਤੋਂ ਲੈ ਕੇ 5 ਤੱਕ ਜਾਂਦਾ, 5 ਤੋਂ ਅੱਗੇ ਫੁੱਲ ਹੁੰਦਾ। ਉਹ ਜਿਵੇਂ ਜਿਵੇਂ ਆਪਾਂ ਗੋਡਾ ਦੱਬਦੇ ਆ ਉਵੇਂ ਉਵੇਂ ਉਰੇ ਕਢਾਈ ਦਾ ਸਾਈਜ਼ ਚੌੜਾ ਹੁੰਦਾ ਜਾਂਦਾ। ਤੇ ਇਹ ਜਿਉਂ-ਜਿਉਂ ਭੈਣਾਂ ਜਦੋਂ ਕਢਾਈ ਸਿੱਖਦੀਆਂ ਨੇ ਹਨਾ, ਉਵੇਂ ਉਵੇਂ ਪ੍ਰੈਕਟਿਸ ਹੋ ਜਾਂਦੀ ਆ ਵੀ ਆਪਣਾ। ਹੁਣ ਆਪਾਂ ਨੀਚੇ ਜਦੋਂ ਕਢਾਈ ਕਰਦੇ ਆ ਉਵੇਂ ਉਵੇਂ ਉਹੋ ਜਿਹੇ ਹਿਸਾਬ ਨਾਲ ਆਪਾਂ ਗੋਡਾ ਪ੍ਰੈਸ ਕਰਦੇ ਜਾਂਦੇ ਆ ਵੀ ਕਿੰਨੀ ਕੁ ਚੌੜਾਈ ਦੇ ਵਿੱਚ ਆਪਾਂ ਕਢਾਈ ਕਰਨੀ ਆ। ਜਿਵੇਂ ਕੱਟ ਵਰਕ ਕਈ ਕਢਾਈ ਇਹੋ ਜਿਹੀ ਹੁੰਦੀ ਜਿਵੇਂ ਸਿੱਧੀ ਕਰਨੀ ਆ, ਕੱਟ ਵਰਕ ਤੇ ਵੀ ਐਵੇਂ ਲੌਕ ਲੱਗ ਜਾਂਦਾ ਨਾ।
ਹਾਂ।
ਉਹ ਜਿਹੜੀ ਟਾਂਕਾ ਇਹ ਉਹਤੇ ਲੌਕ ਲੱਗ ਜਾਂਦਾ, ਉਹ ਸਾਈਡ ਤੇ ਹੁੰਦਾ, ਮਤਲਬ ਵਿੱਚ ਪੇਚ ਪੈ ਜਾਂਦਾ।
ਜੇ ਇੱਕ ਨੰਬਰ ਤੇ ਖੜਾ ਕੇ ਆਪਾਂ ਨੇ ਵਰਕ ਕਰਨਾ।
ਹਾਂ, 1 ਨੰਬਰ ਤੇ 2 ਨੰਬਰ ਤੇ ਖੜਾ ਕੇ ਆਪਣੇ ਕੱਟ ਵਰਕ ਕਰਨਾ, ਉਹ ਉਦੋਂ ਚੌੜਾ ਭੀੜਾ ਨਹੀਂ ਹੋਊਗਾ, ਇੱਕ ਸਾਈਜ਼ ਦੇ ਵਿੱਚ ਹੀ ਕਢਾਈ ਹੋਊਗੀ। ਮਤਲਬ ਹਰ ਇੱਕ ਕਢਾਈ ਦੇ ਵਿੱਚ ਨਹੀਂ ਆਪਾਂ ਉਹ ਲੋਕ ਲਾ ਸਕਦੇ, ਜਿਵੇਂ ਗੁਲਾਈ ਵਾਲੀ ਨੇ ਉਹਨਾਂ 'ਚ ਨਹੀਂ ਲਾ ਸਕਦੇ। ਕੱਟ ਵਰਕ ਹੋ ਗਿਆ, ਸਿੱਧੀ ਲਾਈਨ ਹੋ ਗਈ, ਉਹੋ ਜਿਹੀ ਕਢਾਈ ਦੇ ਵਿੱਚ ਆਪਾਂ ਲੋਕ ਲਾ ਕੇ ਕਢਾਈ ਕਰ ਸਕਦੇ ਹਾਂ। ਉਰੇ ਤਾਂ ਆਪਾਂ ਨੂੰ ਜੱਜਮੈਂਟ ਦੇ ਨਾਲ ਹੀ ਕਰਨਾ ਪੈਂਦਾ ਵੀ ਆਪਣੇ ਇੰਨੀ ਕੁ ਚੌੜੀ ਕਢਾਈ ਕਰਨੀ ਆ ਨਾ, ਉਹਦੇ ਅਕੋਰਡਿੰਗ ਆਪਾਂ ਨੇ ਗੋਡਾ ਪ੍ਰੈਸ ਕਰਨਾ ਹੁੰਦਾ। ਤੇ ਜਿਹੜੀ ਆ ਪੱਤੀ ਬਣਦੀ ਆ, ਇਹ ਆਪਾਂ 0 ਤੋਂ ਲੈ ਕੇ ਸੈਂਟਰ ਦੇ ਵਿੱਚ ਚੌੜਾ ਕਰਕੇ ਫਿਰ ਲਾਸਟ ਤੇ ਫਿਰ 0 ਤੇ ਖਤਮ ਕਰਨਾ ਹੁੰਦਾ, ਤਾਂ ਹੀ ਇਹਦੇ ਵਿੱਚੋਂ ਤਿੱਖਾਪਨ ਆਉਂਦਾ। ਜਿਵੇਂ ਪੱਤੀ ਦੇਖੋ ਉੱਤੋਂ ਤਿੱਖੀ ਹੁੰਦੀ ਹੈ ਨਾ, ਸੈਂਟਰ ਦੇ ਵਿੱਚੋਂ ਚੌੜਾਈ, ਲਾਸਟ ਦੇ ਵਿੱਚ ਫੇਰ ਤਿੱਖੀ ਹੋ ਜਾਂਦੀ ਆ। ਤੇ ਇਹਦੇ ਨੀਚੇ ਆ ਬਿੰਦੀ ਵਾਲਾ ਡਿਜ਼ਾਈਨ ਬਣਾਇਆ ਜਾ ਰਿਹਾ, ਜਿਹਦੇ ਨਾਲ ਸਲਵਾਰ ਹੋਰ ਵੀ ਸੋਹਣੀ ਲੱਗੂਗੀ। ਆ ਦੇਖੋ ਇਦਾਂ ਇਹ ਜਿਹੜੀ ਸਲਵਾਰ ਦੀ ਮੋਹਰੀ ਬਣੀ ਹੋਈ ਹੈ, ਜਮੀ ਉਹਦੇ ਉੱਪਰ ਬਣਾਇਆ ਜਾ ਰਿਹਾ ਇਹ ਡਿਜ਼ਾਈਨ। ਬਾਕੀ ਮੈਂ ਤੁਹਾਨੂੰ ਸੂਟ ਦਿਖਾਉਣਾ, ਦੱਸਿਓ ਤੁਸੀਂ ਵੀ ਮੈਚਿੰਗ ਕਿੰਨੀ ਕੁ ਹੋਈ ਆ। ਆਹ ਦੇਖੋ ਜੀ, ਆਹ ਸੂਟ ਆ ਗਿਆ, ਆਹ ਸਲਵਾਰ ਆ ਗਈ, ਰੰਗ ਦਾ ਸੇਮ ਆ,
ਸ਼ਰਟ ਕਿਹਾ ਕਰੋ ਸੂਟ ਦਾ।
ਆਹ ਕਮੀਜ਼ ਆ। ਜਿਹੜਾ ਆਹ ਛੋਟੇ ਛੋਟੇ ਡਿਜ਼ਾਈਨ, ਆਹ ਡਿਜ਼ਾਈਨ ਨੇ ਹਨਾ, ਆਹ ਦੇਖੋ ਨੀਚੇ ਬਣੇ ਹੋਏ ਆਹ ਇਹ ਬਣਾਏ ਗਏ ਨੇ ਤੇ ਬਾਕੀ ਰੰਗ ਮਿਲਾਏ ਗਏ ਨੇ ਸੂਟ ਦੇ ਪ੍ਰਿੰਟ ਦੇ ਨਾਲ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ ਇਹ ਤੁਹਾਨੂੰ ਸੂਟ ਤੇ ਸਲਵਾਰ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਜੀ। ਕੋਈ ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।